ਮਾਚਿਸ, ਪਾਸਤਾ, ਨੂਡਲ, ਭਾਂਡਿਆਂ ਤੋਂ ਲੈ ਕੇ ਫਰਨੀਚਰ ਤੱਕ ਬਾਈ ਸਤੰਬਰ ਤੋਂ ਲੈ ਕੇ ਇੱਕ ਸੌ ਪੈਂਤੀ ਘਰੇਲੂ ਚੀਜ਼ਾਂ ਹੋਣਗੀਆਂ ਸਸਤੀਆਂ। ਤੁਹਾਡੇ ਲਈ ਖੁਸ਼ਖਬਰੀ ਹੈ, ਕਿਉਂਕਿ ਬਾਈ ਸਤੰਬਰ ਤੋਂ ਤੁਹਾਡੀ ਜੇਬ ਤੇ ਬੋਝ ਘੱਟ ਹੋਣ ਜਾ ਰਿਹਾ ਹੈ। ਦਰਅਸਲ ਸਰਕਾਰ ਨੇ ਰੋਜ਼ਾਨਾ ਵਰਤੀਆਂ ਜਾਣ ਵਾਲੀਆਂ ਇੱਕ ਸੌ ਪੈਂਤੀ ਕਿਸਮਾਂ ਦੀਆਂ ਚੀਜ਼ਾਂ ਤੇ ਟੈਕਸ ਘਟਾ ਦਿੱਤਾ ਹੈ। ਇਹਨਾਂ ਵਿੱਚੋਂ ਨੌਂ ਚੀਜ਼ਾਂ ਤੇ ਟੈਕਸ ਪੂਰੀ ਤਰ੍ਹਾਂ ਜ਼ੀਰੋ ਕਰ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਤੁਹਾਨੂੰ ਰਸੋਈ ਤੋਂ ਲੈ ਕੇ ਬਾਥਰੂਮ ਅਤੇ ਡਰਾਇੰਗ ਰੂਮ ਤੱਕ ਦੀਆਂ ਚੀਜ਼ਾਂ ਵਿੱਚ ਰਾਹਤ ਮਿਲਣ ਵਾਲੀ ਹੈ। ਬਾਈ ਸਤੰਬਰ ਤੋਂ ਦੁੱਧ, ਘਿਓ, ਮੱਖਣ, ਪਨੀਰ, ਰੋਟੀ, ਚਪਾਤੀ, ਨਮਕੀਨ, ਪਾਸਤਾ, ਨੂਡਲ, ਸਾਸ, ਚਾਹ, ਕੌਫੀ ਅਤੇ ਮਸਾਲੇ ਪਹਿਲਾਂ ਨਾਲੋਂ ਸਸਤੇ ਹੋ ਜਾਣਗੇ। ਘਰ ਦੇ ਵਿੱਚ ਵਰਤੇ ਜਾਣ ਵਾਲੇ ਸਟੀਲ ਦੇ ਭਾਂਡੇ, ਮਿੱਟੀ ਦੇ ਕੁਲਹਾਰ ਭਾਂਡੇ, ਲੱਕੜ ਬਾਂਸ ਦਾ ਫਰਨੀਚਰ, ਮਾਚਿਸ ਦੇ ਡੱਬੇ ਵੀ ਘੱਟ ਕੀਮਤ ਤੇ ਉਪਲਬਧ ਹੋਣਗੇ। ਸਿਰਫ ਰਸੋਈ ਦੇ ਉਤਪਾਦ ਹੀ ਨਹੀਂ, ਨਿੱਜੀ ਦੇਖਭਾਲ ਦੇ ਉਤਪਾਦ ਵੀ ਸਸਤੇ ਹੋਣਗੇ। ਟੂਥਪੇਸਟ, ਟੂਥਬ੍ਰਸ਼, ਸਾਬਣ, ਸ਼ੈਂਪੂ, ਵਾਲਾਂ ਦਾ ਤੇਲ, ਸ਼ੇਵਿੰਗ ਕਰੀਮ, ਕਾਸਮੈਟਿਕ ਵਸਤੂਆਂ ਦੀਆਂ ਕੀਮਤਾਂ ਘਟਣਗੀਆਂ। ਬੱਚਿਆਂ ਦੇ ਖਿਡੌਣੇ, ਬੋਰਡ ਗੇਮਸ, ਪੈਨਸਿਲ, ਕਰੇਨ ਅਤੇ ਵਿੱਦਿਅਕ ਕਿੱਟਾਂ ਹੁਣ ਘੱਟ ਕੀਮਤਾਂ ਤੇ ਉਪਲਬਧ ਹੋਣਗੀਆਂ। ਵੱਡੇ ਇਲੈਕਟ੍ਰੋਨਿਕ ਅਤੇ ਵਾਹਨਾਂ ਦੇ ਵਿੱਚ ਵੀ ਰਾਹਤ ਹੈ। Fridge, washing machine, T V, A C, scooter, bike ਅਤੇ ਕਾਰਾਂ ਤੇ ਟੈਕਸ ਘਟਾ ਦਿੱਤਾ ਗਿਆ ਹੈ। ਇਹ ਫੈਸਲਾ gst council ਦੀ ਮੀਟਿੰਗ ਦੇ ਵਿੱਚ ਲਿਆ ਗਿਆ ਹੈ। ਤਿੰਨ ਸਤੰਬਰ ਨੂੰ ਹੋਈ gst council ਦੀ ਮੀਟਿੰਗ ਦੇ ਵਿੱਚ ਸਰਕਾਰ ਨੇ ਚਾਰ ਟੈਕਸ ਸਲੈਬਾਂ ਨੂੰ ਖਤਮ ਕਰ ਦਿੱਤਾ ਹੈ ਅਤੇ ਉਹਨਾਂ ਨੂੰ ਘਟਾ ਕੇ ਸਿਰਫ ਦੋ ਟੈਕਸ ਸਲੈਬਾਂ ਬਾਰਾਂ ਪਰਸੈਂਟ ਅਤੇ ਪੰਜ ਪਰਸੈਂਟ ਕਰ ਦਿੱਤਾ ਹੈ। ਇਸ ਅਨੁਸਾਰ ਜਿਨ੍ਹਾਂ ਵਸਤਾਂ ਤੇ ਪਹਿਲਾਂ ਅਠਾਈ ਪਰਸੈਂਟ GST ਲਗਾਇਆ ਜਾਂਦਾ ਸੀ, ਉਹਨਾਂ ਤੇ ਹੁਣ ਸਿਰਫ ਬਾਰਾਂ ਜਾਂ ਛਪੰਜਾ ਪਰਸੈਂਟ GST ਲਗਾਇਆ ਜਾਵੇਗਾ। ਇਸ ਦੇ ਨਾਲ ਹੀ ਬਹੁਤ ਸਾਰੀਆਂ ਵਸਤਾਂ ਸਨ ਜਿਨ੍ਹਾਂ ਤੇ ਅਠਾਰਾਂ ਪਰਸੈਂਟ GST ਲਗਾਇਆ ਜਾਂਦਾ ਸੀ, ਉਹਨਾਂ ਨੂੰ ਬਾਰਾਂ ਜਾਂ ਪੰਜ ਪਰਸੈਂਟ ਦੇ ਵਿੱਚ ਦਾਇਰੇ ਵਿੱਚ ਲਿਆਂਦਾ ਗਿਆ ਹੈ। ਕੁੱਲ ਮਿਲਾ ਕੇ ਬਾਈ ਸਤੰਬਰ ਤੋਂ ਆਮ ਲੋਕਾਂ ਦੀ ਜ਼ਿੰਦਗੀ ਆਸਾਨ ਹੋ ਜਾਵੇਗੀ ਅਤੇ ਹਰ ਘਰ ਨੂੰ ਇਸ ਫੈਸਲੇ ਦਾ ਸਿੱਧਾ ਲਾਭ ਮਿਲੇਗਾ।